ਫੰਡਰ ਹੋਈ,
ਬਾਕੀ ਐਂ ਹੁੰਦਾ ਨਾ ਬਾਈ, ਮਹੀਨੇ ਤੱਕ ਕੋਈ ਗਰੰਟੀ ਹੁੰਦੀ, ਪਰ ਹੈ ਘੁਲੀ ਵੀ ਆ ਪੱਠ ਗੱਭਣੀ ਆ।
ਫੰਡਰ ਹੋਈ ਇਹਦੇ ਘਰੇ ਬੰਨੇ ਕਿਉਂ ਵੀ ਇਹਦੇ ਘਰੇ ਬੰਨੇ
ਕਿਉਂ ਬਾਈ?
ਇਹਨਾਂ ਦਾ ਬਾਈ ਉਹੋ ਜਿਹੀ ਹੁੰਦਾ, ਡਾਕਟਰ ਨੂੰ ਫੇਲ ਕਰ ਦੇ।
ਰੁਪਈਏ ਨਹੀਂ ਇਸੇ ਬੰਦੇ ਤੋਂ ਇਹੀ ਮੋੜੂ ਤੇਰੀ। ਜੇ ਬੱਚਾ ਸਿੱਟ ਗਈ ਕਿਸੇ ਦੇ ਵੱਸ ਨਹੀਂ, ਉਹ ਮਰਜ਼ੀ ਰੱਬ ਦੀ ਹੈ।
ਉਹਦਾ
ਕਿਤੇ ਲੱਦ ਕੇ ਸਕੂਟਰ ਤੇ ਲੈ ਜਾਈਂ, ਢਿੱਡ ਤਾਂ ਚੱਕਦੇ ਆ, ਬੱਚਾ ਹੱਲ ਜੂ ਟਿਕਾਣੇ ਚਾੜ ਕੇ ਲੈ ਜਾਣੀ ਪਊ ਗੱਡੀ ਗੁੱਡੀ। ਇਹਨੂੰ ਬਾਈ ਫੋਨ ਤਾਂ ਰੁਪਈਆ ਘੱਟ ਲਾਇਆ ਤਾਂ ਕੱਢ ਨਹੀਂ ਲੈਂਦਾ ਬੱਕਰੀ ਪਾਸੇ ਪਾਸੇ ਦੇ ਠੀਕ ਹੈ, ਹਿਸਾਬ ਨਾਲ ਬੱਕਰੀ ਹੈਗੀ ਗੱਬਣ ਜ਼ਰੂਰ ਖਾਦੀ ਨਹੀਂ,
ਚਲੋ ਬਸ ਫਿਰ ਕੋਈ ਨਹੀਂ, ਮੈਂ ਇਦੋਂ ਬਾਅਦ
ਉਹ ਤਾਂ ਤੇਰੀ ਮਰਜ਼ੀ ਹੈ। ਫਿਰ ਤਾਂ ਪਕਾਈ ਕੁੱਟਣ ਦਾ ਕੋਈ ਫਾਇਦਾ ਨਹੀਂ ਜੇ ਤਾਂ ਕਿਸੇ ਹਿਸਾਬ ਚ ਆਉਣਾ ਪਤਾ ਮੈਂ ਤੇਰੀ ਕਰਾ ਦਾਂ।
ਨਾ ਕੋਈ ਨਹੀਂ ਹਿਸਾਬ ਤੋਂ
ਠੀਕ ਹੈ ਗੱਲ, ਵੀਵੂ ਵੀ ਦਾ ਨਾਂ ਅੱਜ ਨਾ ਕਰ ਲਾ, ਜਿੱਤੋਂ ਮਰਜ਼ੀ ਇਹਦੇ ਮੁੱਲ ਲਵਾ ਲੈ ਵਪਾਰੀ ਤੋਂ, ਮੋੜ ਕੇ ਬਸ਼ੱਕ ਲੈ ਜਾ ਭਰਾਵਾ ਤੇਰੀ, ਅਸੀਂ ਤੈਨੂੰ ਹਟਾਉਂਦੇ ਨਹੀਂ, ਪਰ ਇੰਨੇ ਦੀ ਨਹੀਂ ਵਿਕਣੀ ਜਿੰਨੇ ਦੀ ਤੂੰ ਕਹਿਣਾ।
ਮੋੜ ਕੇ ਤਾਂ ਕਿਰਾਇਆ ਪੈਂਦਾ ਗੱਡੀਆਂ ਦਾ ਭੈਣ ਚੋਦ ਫਿਰ। ਦੇਖ ਲਓ ਭਾਈ,
ਨਹੀਂ ਇੰਨੇ ਦੀ ਹੈ ਨਹੀਂ ਵੀਰੇ, ਮੁੱਲ ਲਵਾ ਲੈਣੇ ਆਪਾਂ ਵਪਾਰੀਆਂ ਤੋਂ ਮੁੱਲ ਲਵਾ ਲੈ, ਬੁਲਾਵਾਂ ਵਪਾਰੀ
ਮੈਨੂੰ ਤਾਂ ਕਿਰਾਇਆ
ਨਹੀਂ ਰਾਜ ਮੈਨੂੰ ਤਾਂ ਕੀ ਹੈ, ਤੂੰ ਲਵਾ ਲੈ,
ਕੱਟਦਾ
ਮੈਂ ਤਾਂ ਕੀ ਦੇਖੂੰਗਾ।
ਚਲੋ ਚੱਲ ਜੇ ਕੱਢ ਦੇ ਜਾ।
ਹੈਲੋ ਹਾਂਜੀ, ਇਹਨਾਂ ਵਿਚਾਰੇ ਖੜੇ ਨੇ ਮੇਰੇ, ਇਹ ਫਿਰ ਹੋਰ ਦਿਖਾ ਦੇਣੇ ਵੀ ਅਗਲੇ ਤੇਰੀ ਮਰਜ਼ੀ,
ਚੌਦਾਂ ਭੈਣ ਦੇ ਯਾਰ। ਹਾਂ।
ਇੱਕੋ ਹੀ ਗੱਲ ਹੈ, ਇਹਨੂੰ ਐ ਐ ਨਹੀਂ ਤੇਰੀ ਮਰਜ਼ੀ ਹੈ, ਫਿਰ ਤਾਂ ਮੈਂ ਪਕਾਈ ਕਿਉਂ ਕਰਾਂ ਵਿਚਾਰਿਆਂ ਦੀ, ਕਿਉਂ ਵੀਡੀਓ ਲਵਾਵਾਂ, ਫਿਰ ਤਾਂ ਫਾਇਦਾ ਨਹੀਂ ਕੋਈ ਗੱਲ ਦਾ।
ਹਾਂ ਇਹਦੇ ਹੁੰਦੀ ਨਹੀਂ ਆਈ ਹੁਣ। ਹਾਂ ਚੌੜ ਕਰੀ ਨਹੀਂ ਕੋਈ ਗੱਲ ਇਹ ਤਾਂ ਕੈਂਸਲ ਹੋ ਗਿਆ।
ਨਵਾਂ ਬੰਦਾ ਹੈ ਉਹ, ਠੀਕ ਹੈ ਗੱਲ। ਉਹਨਾਂ ਨੂੰ ਤਾਂ ਬਾਰਾਂ ਤੇਰਾਂ ਹਜ਼ਾਰ ਵੀ ਵੱਧ ਲੱਗ ਰਿਹਾ, ਮੈਂ ਉਹਨਾਂ ਨੂੰ ਸਮਾਂ ਜਵਾਬ ਦਿੱਤਾ ਵੀ ਇੰਨੇ ਦੀ ਨਹੀਂ ਮੈਂ ਆਉਂਦੀ, ਨਾ ਮੈਂ ਪਕਾਈ ਕਰਾਂ ਅਗਲੇ ਨਾਲ,
ਉਹ ਤਾਂ ਯਾਰ ਬੱਕਰੀ ਦਾ ਬਾਈ
ਆਉਂਦੇ ਹੀ ਨਹੀਂ ਕੁਛ, ਮੈਂ ਕਹਿਤਾ ਉਹਨੂੰ। ਪਰ ਮੈਂ ਨਹੀਂ ਤੈਨੂੰ ਕਹਿੰਦਾ, ਲੈ ਫੜ ਸਾਈ, ਇੱਕੋ ਹੀ ਕਹਿਣਾ ਤੈਨੂੰ, ਲੈਵਰਾਂ ਕਰ ਹੱਥ
ਉਹ ਦੂਜੀ ਆਊ ਵੱਢਣ ਵਾਲੀ, ਵੱਢ ਵੱਢਣ ਵਾਲੀ ਆਊ, ਉਹਦਾ ਫਾਇਦਾ ਉਹ ਤਾਂ ਵੱਢਣ ਵਾਲੀ ਆਊ, ਉਹਦਾ ਫਾਇਦਾ ਨਹੀਂ ਕੋਈ।
ਹੱਥ ਕਰਨਾ ਜੇ ਵੇਚਣੀ ਹੈ।
ਨਾ ਨਾ ਨਹੀਂ ਪਤਾ।
ਪੂਰੀ ਚੌਦਾਂ ਹਜ਼ਾਰ ਦੀ ਤੇਰੀ ਪੱਠ ਵੇਚ ਦੇਣਾ, ਕਿਉਂ ਜੀ? ਕੱਚੀ ਗੱਲ ਨਹੀਂ ਕਰਦਾ ਤੇਰੇ ਨਾਲ, ਪੂਰੀ ਚੌਦਾਂ ਦੀ ਦੇ ਦੇ।
ਮੈਂ ਦੇ ਦੇਣਾ ਮੈਂ ਕਹਿ
ਉਹਨਾਂ ਦੀ ਗੱਲ ਤੇ ਮੈਂ ਮੁੱਲ ਨਹੀਂ ਲਾਇਆ, ਨੇਮ ਦਵਾ ਲੈ
ਇੰਨੇ ਦਾ ਕੁਝ ਨਹੀਂ ਆਉਂਦਾ। ਮੈਂ ਤਾਂ ਪਹਿਲਾਂ ਮੇਰੇ ਕੋਲ ਗੱਭਣ ਸੀ, ਉਹੀ ਦੇ ਦਿੰਦਾ, ਮਹੀਨੇ ਸੂਣ ਵਾਲੀ ਸੀ, ਉਹਦੀ ਵੇਚੀ ਆ ਮੈਂ ਬਾਰਾਂ ਦੀ ਵੇਚੀ ਆ।
ਹੈ।
ਮਹੀਨੇ ਦੇ ਸੂਣ ਵਾਲੀ ਸੀ, ਮੈਂ ਬਾਰਾਂ ਦੀ ਵੇਚੀ ਆ।
ਉਹ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਨਾ ਵੀ ਇਹ ਤੇ ਲਾਤਾ ਚੌਦਾਂ ਹਜ਼ਾਰ ਦਾ ਕਰਨ ਥੋੜਾ
ਹਾਂ ਫਰਕ ਹੁੰਦਾ। ਹੂੰ
ਸਹੀ ਹੈ ਜੀ ਰੇਟ ਸਹੀ ਹੈ।
ਹੈ। ਸਹੀ ਹੈ ਕਿ ਨਹੀਂ ਗੱਲ? ਤਾਂ ਪਹਿਲੇ ਹਜੇ ਗੱਭਣ ਹੈ ਮਹੀਨੇ ਕੁ ਦੀ, ਆ ਕੇ ਦੇਖ ਲੈ।
ਅੱਛਾ
ਮਹੀਨੇ ਤੋਂ ਵੱਧ ਹੋਊਗੀ।
ਉਹ ਬਾਈ ਕਹਿੰਦੇ ਸਾਨੂੰ ਬਾਰਾਂ ਦੀ ਲੈ ਦੇ, ਬੋਲ ਮੈਂ ਕੀ ਕਰਾਂ, ਕਿੱਧਰ ਨੂੰ ਜਾਵਾਂ? ਇਹ ਨਹੀਂ ਗੱਭਣ ਤਾਂ ਹੈਗੀ, ਫੰਡਰ ਨਹੀਂ ਹੈਗੀ।
ਆ ਬੱਕਰੇ ਤੋਂ ਲੱਗੀ ਹੋਊ ਯਾਰ।
ਹੋ ਚੱਲ ਕਿਸੇ ਤੋਂ ਲੱਗੇ ਯਾਰ, ਫਰਕ ਨੂੰ ਕੀ ਆ?
ਨਾ ਫਰਕ ਹੁੰਦਾ ਲੱਗੀ ਦਾ, ਕਿਉਂ ਬੱਚੇ ਭੈਣ ਚੋ ਟਾਂਡੀਆਂ ਵਰਗੇ ਹੋਣਗੇ, ਇੱਕ ਨਿੱਕੇ ਤੋਂ ਲੱਗੀ
Mansa ਕੰਨੀ ਤੇ
ਉਹ ਲੈ ਯਾਰ ਟਾਂਟੀਏ ਵਰਗੇ ਤਾਂ ਆਉਣਗੇ, ਬੱਚਾ ਤਾਂ ਹਰੇਕ ਹੀ ਸੋਹਣਾ ਹੁੰਦਾ ਹੈ।
ਫਰਕ ਹੁੰਦਾ ਕੁਆਲਿਟੀ ਦਾ। ਫਰਕ ਤੈਨੂੰ ਪਤਾ ਨਹੀਂ।
ਕੀ ਕਸਰ ਰਹਿ ਗਈ ਹੁਣ?
ਚੌਦਾਂ ਹਜ਼ਾਰ ਲਾਤਾ ਯਾਰ,
ਬਾਈ ਕੀ ਕਹਿੰਦਾ?
ਬਾਈ ਤਾਂ ਬਹੁਤ ਦੂਰ ਖੜਾ
ਚੌਦਾਂ ਹਜ਼ਾਰ ਰੁਪਇਆ ਲਾਤਾ ਬਈ।
ਹੈ, ਸਹੀ ਰੇਟ ਲਾਇਆ।
ਰੇਟ ਤਾਂ ਸਹੀ ਲਾਤਾ।
ਅੱਠ ਬੰਨ।
ਦੇਖ ਲੈ। ਹੈਲੋ,
ਕੀ ਕਹਿੰਦਾ ਬਾਈ, ਕੀ ਕਹਿ ਰਿਹਾ?
ਹੋਰ ਪਾ ਦੇ ਫੜ
ਹੋ ਗਿਆ ਪਹਿਲਾਂ ਮੇਰੇ ਕਿੰਨੇ
ਕਿੰਨੇ ਕਹਿ ਵੀਹ ਮੰਗਦਾ ਬਾਈ ਹਨਾ?
ਹਾਂ, ਵੀਹ ਮੰਗਦਾ।
ਮੰਗੀ ਵੀਹ ਆ, ਮੰਗੀ ਘੁਲੀ ਆ।
ਮਨ ਜਾਣ ਜਵਾਕ।
ਮੈਂ ਤੈਨੂੰ ਜੇ ਘਾਟਾ ਪੈ ਜਾਣਾ ਹੈ ਨਹੀਂ, ਘਾਟੇ ਵਾਲਾ ਸੌਦਾ ਹੈ ਨਹੀਂ, ਘਾਟੇ ਵਾਲਾ ਹੈ ਨਹੀਂ।
ਗਲਤ ਕੰਮ ਮੈਂ ਕਰਦਾ ਨਹੀਂ ਕਿਸੇ ਨਾਲ ਵੀ ਯਾਰ। ਕਹਿ ਕੇ ਰੋਟੀ ਅਗਲੇ ਤੋਂ ਵੀ ਲੈਣੀ ਹੈ, ਤੈਨੂੰ ਵੀ ਬਚਾਉਣਾ, ਉਹਨੂੰ ਵੀ ਬਚਾਉਣਾ।
ਉਹ ਹੈ ਨਹੀਂ ਘਾਟੇ ਵਾਲਾ ਸੌਦਾ ਰਾਜੂ।
ਓਏ ਘਾਟੇ ਨੂੰ ਐਡੀ ਕਿੱਡੀ ਕੁ ਗੱਲ ਹੈ ਯਾਰ।
ਨਹੀਂ ਹੈ ਨਹੀਂ ਬਾਈ।
ਫਿਰ ਇਹਦਾ ਸੋਲਾਂ ਸਤਾਰਾਂ ਹਜ਼ਾਰ ਦੀ ਮੈਂ ਸੂਈ ਵੀ ਲੈ ਦੂੰਗਾ। ਆ ਜਾਣੀਆਂ ਚਰਨੇ ਲਈ, ਜਿੰਨੀਆਂ ਮਰਜ਼ੀ ਲੈ ਲੈ ਲੈ।
ਆਜੂ ਕੋਈ,
ਉਹਦੇ ਲਈ ਭਾਅ ਇਹ ਜੀ ਮਾਲ ਹੁੰਦਾ, ਇਹ ਜੀ ਭਾਅ
ਆਜੂ ਵੀ ਸੂਣ ਵਾਲੀ ਆਜੂ, ਸੂਈ ਹੋਈ ਆਜੂ,
ਕਰ ਲਾ ਬਾਈ ਯਾਰ, ਬਾਤ
ਉਹ ਤਾਂ ਉਹਨਾਂ ਨੂੰ
ਨਾਲ ਦੋ ਬੱਚੇ ਆਉਣਗੇ।
ਘਾਟ ਯਾਰ, ਐਡੀ ਤੇ ਕੀ ਗੱਲ ਆ।
ਮੈਂ ਬਸਵਾ ਦਵਾਤਾ ਵੀ ਪੱਠ ਠੀਕ ਹੈ ਜੀ, ਤੁਹਾਡੇ ਪਸੰਦ ਹੈ ਵੀ ਚੱਲ ਪਾਲ ਲਿਓ, ਨਵਾਂ ਧਾਨ ਹੈ ਭਾਈ, ਬੁੜੀ ਨਹੀਂ ਠੇਰੀ ਨਹੀਂ, ਦੋ ਦੰਦ ਪੱਠ ਹੈ।
ਹਾਂ, ਦੋ ਦੰਦ
ਲੈ ਸਾਢੇ ਚੌਦਾਂ ਹੀ ਦੇ ਯਾਰ,
ਨਹੀਂ ਰਾਜੂ, ਨਹੀਂ
ਦੇ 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 ਦੇ
ਤੂੰ ਦੱਸ। ਮੈਂ ਤਾਂ ਤੇਰਾ ਲੈ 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 ਕੇ
ਪੱਠ।
ਆ ਲੈ, ਮੈਂ ਤਾਂ ਆ ਖੜੀ ਆ, ਲੈ ਲੈ ਜਾ, ਲੈ ਫੜ ਲਾ ਫੜ ਆ ਫੜ ਲਾ ਸੰਗੇ।
ਹੁਣ ਦੰਦਾ ਨਹੀਂ ਫਿਰ ਤੂੰ ਜਾਈਏ। ਨਹੀਂ ਨਹੀਂ ਮੈਂ ਫੜਦਾ ਤੇਰੀ ਖੁਸ਼ੀ ਤੋਂ।
ਨਹੀਂ ਜਾਇਜ਼
ਸਾਢੇ ਚੌਦਾਂ ਹੀ ਦਿੰਨੇ
ਨਹੀਂ ਦਿੰਦਾ,
ਹੋਰ ਐਂਡ ਇੱਕੋ ਹੀ ਦੱਸ ਦੇ ਕਿਵੇਂ ਕਰਦਾ।
ਇਸ ਨੂੰ ਘਟਾਉਣ ਵਾਲੀ ਗੱਲ
ਨਾ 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 ਨਾ, ਫਿਰ ਤਾਂ ਮੈਂ ਚੱਲਿਆ ਜੇ ਤੇਰੇ ਕੋਈ ਹਿਸਾਬ ਚ ਗੱਲ ਹੈ।
ਸੌ ਦੋ ਸੌ ਘੱਟ ਦੇ ਦੇ ਬਸ,
ਸੌ ਦੋ ਸੌ ਨਾਲ ਨਹੀਂ, ਤੈਨੂੰ ਸੌ ਦੋ ਸੌ ਪਾਇਆ
ਖੁੱਲ ਕੇ ਦੱਸ ਦੇਣਾ ਬਾਈ ਯਾਰ, ਛੰਡ ਕੇ ਕਹਿ ਦੇ ਵੀ ਇਹ ਨਹੀਂ ਦਊਂਗਾ, ਬਸ ਗੱਲ ਮੁੱਕੀ ਯਾਰ।
ਖੁੱਲ ਕੇ ਆ ਦੇ ਯਾਰ, ਤੂੰ ਵੀ ਯਾਰ ਬੋਲ ਪਾ, ਖੁੱਲ ਕੇ ਬੋਲ।
ਸਾਢੇ ਸੋਲਾਂ ਹਜ਼ਾਰ ਦੀ ਦਊਂਗਾ ਬਸ।
ਹੋਰ ਬੋਲ ਰਾ ਚੱਕ।
ਹੈ। ਚਲੋ ਮਾਰੀ ਜਾਣ ਅਣਜਾਣ ਬੰਦੇ ਲੈ ਕਰ ਜਾ ਤੇਰੀ
ਜੇ ਮਾਰੇ ਜਾਣਗੇ ਨੰਬਰ ਲੈ ਜਾ ਮੇਰਾ, ਕਾਲੇ ਵਾਲੀ ਆ, ਜੁੱਤੀਆਂ ਦੀ ਦੁਕਾਨ ਆ ਮੇਰੀ ਯਾਰ।
ਹਾਂ ਨੂੰ ਜੁੱਤੀਆਂ ਦੀ ਆ ਤੇਰੀ ਬੂਟਾਂ ਦੀ ਪਵਾ ਦਾਂਗੇ।
ਕੋਈ ਠੱਗ ਚੋਰ ਥੋੜੀ ਆ, ਮੈਂ ਮਾਰੇ ਪੈਸੇ ਬਣਵਾ ਲਏ ਆਪਦੇ ਵੇਚ ਕੇ ਯਾਰ।
ਅੱਛਾ ਤੇਰੇ ਅੱਛਾ ਉੱਥੇ ਫਿਰ ਪੈਸੇ ਮਰਵਾਉਣ ਜਾਣਗੇ।
ਨਹੀਂ ਕੋਈ ਹੁੰਦਾ ਗਾ ਯਾਰ ਕਈ ਵਾਰ, ਕੋਈ ਐ ਦੀ ਗੱਲ ਨਹੀਂ, ਐ ਮਾਰਨ ਵਾਲੀ ਗੱਲ ਨਹੀਂ ਯਾਰ, ਆਪਾਂ ਕੋਈ
ਹਾਥੀ ਦਾ ਸੌਦਾ ਹੈ, ਹਾਥੀ ਦਾ ਸੌਦਾ। ਲੈ ਦੇਣੀ ਆ ਬੱਠ, ਸਮਝ ਜੀ ਗੱਲ ਨੂੰ, ਪੂਰੀ ਪੰਦਰਾਂ ਹਜ਼ਾਰ ਦੀ ਦੇ।
ਨਹੀਂ ਨਹੀਂ ਦਿੰਦਾ।
ਬਸ ਸਹੀ ਆ ਬਾਈ, ਹੁਣ ਨਾ ਮੋੜ
ਚੱਕ ਬਹੁਤ ਆ ਬਈ ਫਿਰ ਸਹੀ ਆ, ਸਹੀ ਆ ਬਈ ਯਾਰ, ਜਮਾ ਇਹ ਤੋਂ ਬਾਅਦ ਨਹੀਂ
ਠੀਕ ਆ ਬਾਈ, ਹੁਣ ਨਾ ਹੁਣ ਨਾ ਮੋੜ,
ਨਹੀਂ ਦਿੰਦਾ ਯਾਰ।
ਨਾ ਨਾ
ਬਹੁਤ ਪੈਸੇ ਲੱਗ ਗਏ ਆ।
ਜਮਾ ਤੋਲਤੀ ਪੱਟ ਤੇਰੀ।
ਤੇਰੀ ਪੱਠ ਤੋਲਤੀ,
ਅਰੇ ਆ ਦੇ ਲੈ, ਇਹਨਾਂ ਤੋਂ
ਨਹੀਂ ਨਹੀਂ, ਬਹੁਤ
ਇਹਨੂੰ
ਸਹੀ ਆ, ਸਹੀ ਆ,
ਪੈਸੇ ਲੱਗ ਗਏ ਆ।
ਪੁੱਛ ਲੈ,
ਪੁੱਛਿਆ ਨੀ ਗਾ ਇਹਨਾਂ ਤੋਂ ਕੋਈ ਬਾਤ
ਸਹੀ ਆ ਬਾਈ ਯਾਰ,
ਬਿਨਾਂ ਪੁੱਛੇ ਜਵਾਕਾਂ ਦੇ ਵੇਚ ਰਿਹਾ ਮੈਂ।
ਹਾਂ ਪੁੱਛਿਆ ਦਾ ਮੇਰੇ ਕਹਿੰਦੇ, ਮੈਨੂੰ ਆਏ ਨਹੀਂ ਪਤਾ
ਨਹੀਂ, ਬਹੁਤ ਪੈਸੇ ਲੱਗ ਗਏ।
ਉਹ ਬਾਈ ਮੈਂ ਦੇ ਦਿੰਦਾ,
ਪਤਾ ਵੀ ਇਹਨੇ ਲੈਣੀ ਹੈ ਜਾਂ ਨਹੀਂ।
ਸਹੀ ਆ ਬਾਈ ਯਾਰ।
ਆਹ ਬਾਈਆਂ ਨੇ, ਉਹ ਮੁੰਡਿਆਂ ਨੇ
ਠੀਕ ਆ, ਹਾਂ
ਨਹੀਂ ਮੈਂ ਦੇ
ਲੈਣੀ ਹੈ।
ਉਹ
ਠੀਕ ਆ, ਤੇ ਇਹਨੇ
ਦਿੰਦਾ ਯਾਰ
ਦੇ ਦੇ ਬਾਈ ਯਾਰ,
ਮੇਰੇ ਕਹਿੰਦੇ ਪਾ ਦੇ,
ਬਾਈ, ਵੱਧ ਲਾ ਕੇ ਦੇ ਦੇ ਯਾਰ।
ਉਹ ਨਹੀਂ ਵੱਧ ਐ ਤਾਂ ਮੰਡੀ ਲੱਗਣ ਨੂੰ ਤਾਂ ਲੱਗੀ ਜਾਂਦੇ ਆ।
ਇਹਨੇ ਮੇਰੇ ਕਹਿਣ ਤੇ ਪਾ ਦੇ।
ਇਹ ਮੰਡੀ ਦੇ ਤੂੰ ਰੀਸ ਨਾ ਕਰੀ, ਕੋਈ ਵੱਧ ਵਾਲਾ ਵੀ ਹੈ, ਕੋਈ ਘੱਟ ਵਾਲਾ ਵੀ ਹੈ।
ਚੱਲਦਾ ਹੀ ਰਹਿੰਦਾ, ਉਹ ਤਾਂ ਮੰਨਦੇ ਹੀ ਆਪਾਂ ਨੂੰ
ਹਾਂ
ਇਹਨਾਂ ਇਹਨਾਂ ਨੂੰ ਪੁੱਛਿਆ ਨਹੀਂ ਵਿਚਾਰਿਆਂ ਨੂੰ, ਆ
ਸਹੀ ਆ ਬਾਈ ਯਾਰ,
ਆਪਾਂ ਉਹਦੇ ਨਹੀਂ ਕੋਈ ਪਿਆ
ਜਮਾ ਸਹੀ ਲਾਇਆ।
ਰੀਸ ਰੀਸ ਚ ਪੈਂਚਰ ਹੋ ਜਾਊਗਾ, ਖੜਾ ਰਹੀ ਸਾਰੀ ਰਾਤ।
ਅਗਲਾ ਵੀ ਆਖੂ ਸਾਨੂੰ ਮਿਲਦਾ।
ਹਾਂ,
ਰਾਤ ਨੂੰ ਪੈਂਚਰ ਹੋਣਾ
ਮੈਂ ਦੱਸ
ਬਹੁਤ ਆ, ਬਹੁਤ ਆ ਯਾਰ।
ਕੋਈ ਨਹੀਂ ਟੱਕਰਦਾ ਤੈਨੂੰ
ਸਾਢੇ ਸੋਲਾਂ ਤੋਂ ਘੱਟ ਨਹੀਂ ਦਿੰਦਾ ਬਾਈ
ਨਹੀਂ ਨਹੀਂ ਯਾਰ, ਸਹੀ ਆ ਜਮਾ।
ਸਹੀ ਆ ਬਾਈ, ਦੇ ਦੇ ਯਾਰ, ਉਹ ਦੇ ਦੇ ਯਾਰ, ਸਹੀ ਆ,
ਨਾ।
ਇਹ ਇਹਨਾਂ ਤੋਂ ਵੀ ਨਹੀਂ ਪੁੱਛਿਆ ਵਿਚਾਰਿਆਂ ਤੋਂ, ਆ ਮੇਰੇ ਕਹਿਣ ਤੇ ਪਾ ਦੇ ਨੇ।
ਨਹੀਂ, ਉਹ ਵੀ ਆਪਦੇ ਬੰਦੇ ਆਪਣੇ ਨਿਕਲਣਗੇ, ਬੰਦੇ ਕੋਈ ਬਾਹਰੋਂ ਨਿਕਲਦੇ, ਆਪਣੇ ਨਿਕਲਣਗੇ।
ਠੀਕ ਆ,
ਹੈ।
ਸਾਢੇ ਸੋਲਾਂ ਦੀ
ਅੜੀ ਨਹੀਂ ਕਰਿਆ ਕਰਦੇ।
ਆ ਆ ਕੇ ਬੰਦੇ ਆਪਣੇ ਫਿਰ ਭੱਜ ਹੀ ਨਾ।
ਅੜੀ ਹੁਣ ਤੈਨੂੰ ਪੰਜ ਸੌ ਛੱਡ ਤਾਂ ਦਿੱਤਾ ਹੁਣ ਅੜੀ ਜਾਂਦੇ ਲੈ, ਹੋਰ ਕਿਹਨੂੰ ਛੱਡਿਆ ਹੁਣ ਤੇਰੇ ਮੂੰਹ?
ਮੈਨੂੰ ਨਹੀਂ ਛੱਡਿਆ, ਮੈਂ ਮੈਂ ਕਿਹੜਾ ਖਰੀਦਤਾ ਬਈ, ਮੈਨੂੰ ਕਹਿਣਾ ਛੱਡਿਆ।
ਹਾਂ,
ਮੈਂ ਤਾਂ ਤੇਥੋਂ ਕਹਿ ਕੇ ਲਊਂਗਾ,
ਹੈਂ? ਤੇਰੇ ਸਾਹਮਣੇ ਨਹੀਂ, ਥੋੜੀ ਤਾਂ ਗੱਲ
ਇਹ ਤਾਂ ਬੋਲੇ ਵੀ ਨਹੀਂ ਵਿਚਾਰੇ।
ਓਏ ਮੈਂ ਤਾਂ ਤੇਥੋਂ ਕਹਿ ਕੇ ਲਊਂਗਾ, ਮੈਂ ਤਾਂ ਕਹਿ ਕੇ ਲਊਂਗਾ, ਮੈਨੂੰ ਕਾ ਛੱਡ ਦੇ ਤੇ।
ਨਹੀਂ ਮੈਂ ਸਾਢੇ ਸੋਲਾਂ ਹਜ਼ਾਰ ਰੁਪਏ।
ਉਹ ਦੇ ਦੇ, ਕੋਈ ਨਹੀਂ ਜਵਾਕ ਨੇ ਦੇ
ਯਕੀਨ ਨਹੀਂ ਨਾ ਪੱਕਾ ਯਕੀਨ ਨਹੀਂ ਨਾ, ਇਹ ਤਾਂ ਮਹੀਨੇ ਦਾ ਪੱਕਾ ਨਹੀਂ।
ਇਹਨਾਂ ਦਾ ਪੱਕਾ ਬਾਈ, ਰੋਜ਼ ਦਾ ਇਹੀ ਕੰਮ ਕਰਦੇ ਆ।
ਪੂਰਾ ਪੰਦਰਾਂ ਹਜ਼ਾਰ ਲਾਤਾ ਮੁੱਲ ਰੁਪਈਏ।
ਬਹੁਤ ਆ, ਬਹੁਤ ਲਾ ਪੰਦਰਾਂ।
ਇਹਨਾਂ ਦਾ ਇਹੀ ਕੰਮ ਆ ਰੋਜ਼ ਦਾ।
ਕਿਹਦਾ
ਮੈਂ ਕਹਿੰਦਾ ਪੱਕਾ ਨਹੀਂ ਵੀ ਫੰਡਰ ਨਾ ਨਿਕਲ ਜੇ। ਮੈਂ ਕਿਹਾ ਇਹਨਾਂ ਦਾ ਇਹੀ ਕੰਮ ਆ, ਡਾਕਟਰਾਂ ਤੋਂ ਵੀ ਤੇਜ਼ ਆ।
ਕੌਣ ਆ? ਐ ਕਰੀ ਬਾਈ, ਗੱਲ ਸੁਣ ਮੇਰੀ, ਮੈਂ ਬੱਕਰੀਆਂ ਵਾਲਾ, ਖੁਦ ਬੱਕਰੀਆਂ ਵਾਲਾ ਮੈਂ
ਡਾਕਟਰ ਨੂੰ ਫੇਲ ਕਰਦੇ। ਹਾਂ, ਡਾਕਟਰ ਵੀ ਦਾ ਮਿਸ ਨਿਕਲਦਾ, ਇਹਨਾਂ ਦਾ ਨਹੀਂ ਨਿਕਲਦਾ।
ਮੈਂ ਖੁਦ ਬੱਕਰੀਆਂ ਰੱਖਦਾ ਪਹਿਲੇ ਦਿਨ ਹੀ। ਪਤਾ ਹੁਣ ਤੇ ਜੇ ਫੰਡਰ ਹੋਈ,
ਕੰਮ ਹੀ ਇਹ ਆ ਸਾਰਾ ਦਿਨ ਜਾਨਵਰਾਂ 'ਚ।
ਬਾਕੀ ਐਂ ਹੁੰਦਾ ਨਾ ਬਾਈ, ਮਹੀਨੇ ਤੱਕ ਕੋਈ ਗਰੰਟੀ ਹੁੰਦੀ, ਪਰ ਹੈ ਘੁਲੀ ਵੀ ਆ ਬੱਟ ਗੱਬਣ ਕਿਉਂ ਬਾਈ?
ਫੰਡਰ ਹੋਈ ਇਹਦੇ ਘਰੇ ਬੰਨੇ, ਕਿਉਂ ਵੀ ਇਹਦੇ ਘਰੇ ਬੰਨੇ ਰੁਪਈਏ ਨਹੀਂ ਇਸੇ ਬੰਦੇ ਤੋਂ, ਇਹੀ ਮੋੜੂ ਤੇਰੀ।
ਇਹਨਾਂ ਦਾ ਬਾਈ ਉਹੀ ਜਿਹੀ ਹੁੰਦਾ, ਡਾਕਟਰ ਨੂੰ ਫੇਲ ਕਰਦੇ ਆ ਇਹ।
ਜੇ ਬੱਚਾ ਸਿੱਟ ਗਈ ਕਿਸੇ ਦੇ ਵੱਸ ਨਹੀਂ, ਉਹ ਮਰਜ਼ੀ ਰੱਬ ਦੀ ਹੈ।
ਉਹ ਤਾਂ ਕਿਹਦੇ ਵੈਸੇ ਤਾਂ ਕੁਦਰਤ ਆ।
ਕਿਤੇ ਲੱਦ ਕੇ ਸਕੂਟਰ ਤੇ ਲੈ ਜਾਈ, ਢਿੱਡ ਤਾਂ ਚੱਕਦੇ ਆ ਬੱਚਾ ਹੱਲ ਝੁੱਟ ਟਿਕਾਣੇ ਚਾੜ ਕੇ ਲੈ ਜਾਣੀ ਪਊ ਗੱਡੀ ਗੁੱਡੀ।
ਹਾਂ,
ਪਸ਼ੂ ਹੈ ਵਿਚਾਰਾ, ਠੀਕ ਹੈ।
ਸਹੀ ਗੱਲ ਹੈ ਜਮਾ।
ਫੰਡਰ ਨਹੀਂ ਹੈਗੀ ਇਹ, ਸਾਨੂੰ ਵੀ ਕੋਈ ਪਰਖ ਹੈ।
ਫੰਡਰ ਤਾਂ ਹੈ ਨਹੀਂ।
ਜੇ ਫੰਡਰ ਹੁੰਦੀ ਮੈਂ ਉਹਨੀ ਉਹਦੀ ਇਹਨੂੰ ਕਹਿੰਦਾ ਵੀ ਫੰਡਰ ਓਏ ਅਸੀਂ ਨੀ ਲੈਣੀ, ਫਿਰ ਮੈਂ ਇਹਨੂੰ ਮੁੱਲ ਨਹੀਂ ਲਾਉਂਦਾ ਸੀ ਪੂਰਾ, ਫਿਰ ਮੈਂ ਇਹਨੂੰ ਕੱਚਾ ਪਿੱਲਾ ਜਿਹਾ ਕਰਕੇ ਗਾਹਾਂ ਤੁਰ ਜਾਂਦਾ।
ਗੱਬਣਾ ਹੈ।
ਮੈਂ ਲੰਬਾ ਵਰਤਣਾ ਲੋਕਾਂ ਨਾਲ, ਕੱਚਾ ਕੰਮ ਤੇਰੇ ਨਾਲ ਕਿਉਂ ਕਰਾਉਂਗਾ ਮੈਂ?
ਹੋਰ ਮਿੱਠੂ ਠੀਕ ਹੈ?
ਮੈਨੂੰ ਕੀ ਮਿਲੂਗਾ ਬਈ, ਮੈਨੂੰ ਕੀ ਮਿਲੂਗਾ ਕੱਚਾ ਕੰਮ ਕਰਕੇ? ਠੀਕ ਹੈ ਗੱਲ। ਲੈ ਪੱਠ ਤੇਰੀ ਵੇਚਤੀ, ਤੈਨੂੰ ਪੱਠ ਲੈਤੀ, ਉਰਾਂ ਕਰ। ਹੁਣ ਮੈਂ ਤੁਰਦਾ ਤੁਰਦਾ ਹੈ, ਚੂੜੀਆਂ ਚਾੜ ਕੇ ਜਾਊਂ ਤੇਰੇ ਹਰੀਆਂ। ਭੰਨ ਦੇਗਾ ਤੇਰੀ ਮਰਜ਼ੀ ਹੈ, ਰੱਖ ਲੇਗਾ ਤੇਰੀ ਮਰਜ਼ੀ ਹੈ।
ਸਹੀ ਹੈ, ਸਹੀ ਹੈ।
ਕਿਤੇ ਮਾਰੇ ਭਾਂਡਾ ਮਾਂ ਭਾਂਡੇ ਮਾਂਜਦਾ ਪਤੀਲੇ ਤੇ ਫੁੱਟ ਗਈਆਂ ਰਾਤੀ ਚੂੜੀਆਂ, ਕਿਤੇ ਉਹ ਕੰਮ ਹੋ ਜੇ।
ਨਹੀਂ ਟੁੱਟਣ ਦਾ ਬਾਈ ਵੀ ਨਹੀਂ ਟੁੱਟਣ ਦਾ ਫਿਰ।
ਲੈ ਸਾਢੇ ਪੰਦਰਾਂ ਦੀ ਵੇਚਤੀ, ਚੁੱਪ।
ਨਹੀਂ ਨਹੀਂ ਨਹੀਂ।
ਬਾਈ ਬਾਈ ਬਹੁਤ ਆ ਯਾਰ,
ਹੁਣ ਤਾਂ ਓਏ ਹੁਣ ਤਾਂ ਬਸ ਬਾਈ।
ਆ ਚੱਲੀਏ ਮਿੱਤਰਾ।
ਹੁਣ ਨਾ ਬੋਲ ਯਾਰ।
ਠੀਕ ਹੈ ਬਾਈ। ਹੁਣ ਮੈਂ ਖੜਦਾ ਵੀ ਨਹੀਂ।
ਹਾਂ, ਚਲੋ।
ਆ ਓਏ ਪੱਠ ਨਵੀਂ ਦਵਾਵਾਂਗੇ। ਆ ਕੱਚਾ ਕੰਮ ਨਹੀਂ ਯਾਰ ਕਰਕੇ ਜਾਂਦਾ।
ਸੌ ਦੋ ਸੌ ਹੋਰ ਛੱਡ ਸਕਦਾ ਮੈਂ, ਬਾਹਲਾ ਕਰ
ਤੇਰੇ ਮੈਂ ਤਾਂ ਆਪਦੇ ਵਾਲੇ ਉੱਤੇ ਕਰਤੇ, ਤੇਰੇ ਪੱਲੇ ਪੰਦਰਾਂ ਪਊ।
ਬਸ ਤੂੰ ਦਸ ਕਰ।
ਹਾਂ, ਇਹ ਕੰਮ ਨਾ ਕਰੋ। ਜੇ ਦੇਣੇ ਨੇ ਉਹਨਾਂ ਦੀ ਜਵਾਕਾਂ ਦੀ ਵਿਚਾਰਿਆਂ ਦੀ ਕੋਈ ਇੱਜ਼ਤ ਕਰ।
ਸੋਲਾਂ ਹਜ਼ਾਰ ਰੁਪਏ ਦੇ ਦੋ ਯਾਰ। ਹੁਣ ਛੱਡ ਕੇ ਜਾਣਾ ਫਿਰ ਸੋਲਾਂ ਹਜ਼ਾਰ ਦੇ ਦੋ ਬਸ।
ਸੋਲਾਂ ਸੋਲਾਂ ਦੀ ਨਹੀਂ ਵਿਕਦੀ।
ਉਹ ਠੀਕ ਹੈ ਯਾਰ ਬਾਈ ਯਾਰ।
ਬਾਈ ਦੇ ਦੇ ਯਾਰ, ਕੋਈ ਅੜ ਗਿਆ ਜੇ ਫਿਰ।
ਹਾਂ ਸਰੀ, ਉਹ ਨਵੇਂ ਜਵਾਕ ਨੇ ਯਾਰ।
ਬਾਈ ਮੈਂ ਕਿਹਾ ਨਹੀਂ ਪੈਸੇ ਵੱਧ ਲੱਗ ਗਏ।
ਹੂੰ।
ਉਹ ਯਾਰ ਮੈਂ ਤਾਂ
ਵੀਰੇ ਮੈਂ ਕੱਚਾ ਕੰਮ ਹੀ ਨਹੀਂ ਕਰਿਆ ਯਾਰ।
ਪੰਜ ਸੌ ਪਿੱਛੇ।
ਚਲੋ ਫਿਰ,
ਹਾਂ
ਮੈਂ ਮੰਨਦਾ ਇਹਨਾਂ ਦੀ ਗੱਲ ਆ, ਕੱਚਾ ਨਹੀਂ ਕਰਿਆ, ਕਰੀ ਜਾਂਦੇ ਆ।
ਚਲੋ ਫਿਰ।
ਹੈਲੋ, ਹਾਂ ਓਏ ਆਦੇ ਭੇਡਾਂ ਦੇ ਥੱਲੇ ਪਾਸੇ, ਭੇਡਾਂ ਦੇ ਥੱਲੇ, ਜਿੱਥੇ ਭੇਡਾਂ ਨੇ ਉਹਨਾਂ ਦੇ ਥੱਲੇ ਪਾਸੇ
ਓਏ ਚੱਲ।
ਓਏ ਆ ਸੀ, ਆ ਸੀ।
ਤੇ ਬਾਈ ਫੜ ਤਾਂ ਦਿੱਤੇ ਪੈਸੇ ਜਿਹੜੇ ਸੀਗੇ ਯਾਰ, ਮਾਲ ਮੁੱਲ ਹੀ ਮੰਗੀ
ਆ ਤੀ।
ਆ ਗਏ, ਆ ਗਏ।
ਜਾਂਦਾ ਆਪਾਂ। ਉਹ ਬਾਈ ਮਾਲ ਮੁੰਗਲੀ ਮੰਗੀ ਜਾਂਦਾ ਯਾਰ।
ਵਧੀਆ ਰੇਟ ਵਿਕੀ ਜਾਂਦੀ ਬਾਈ ਜ਼ਿਆਦਾ।
ਬਾਈ ਯਾਰ ਠੀਕ ਹੈ ਯਾਰ ਬਾਈ ਯਾਰ।
ਨਾ ਮੰਨ, ਨਾ ਮੰਨ, ਨਾ ਮੰਨ, ਨਾ ਮੰਨ, ਜਾ ਮੇਰੇ ਆ।
ਤੂੰ ਲੈ ਲੈ, ਆ ਲੈ, ਆ ਲੈ, ਆ ਲੈ। ਆਇਆ ਮੁੰਡਾ।
ਪੂਰੀ ਸਾਢੇ ਪੰਦਰਾਂ ਹਜ਼ਾਰ ਦੀ ਪੱਠ ਹੈ। ਠੀਕ ਹੈ ਗੱਲ, ਤਾਂ ਹੀ ਮੁੰਡੇ ਦੀ ਪੱਠ ਤੇ ਪੂਰਾ ਇਕੱਠ ਹੈ।
ਹਾਂ,
ਠੀਕ ਹੈ ਗੱਲ। ਹੁਣ ਤੇਰੇ ਪਸੰਦ ਹੈ, ਜਮਾ ਪਸੰਦ ਹੈ, ਹੈ ਕਰਦੀ ਹੈ ਫਾਈਨਲ ਸਾਢੇ ਪੰਦਰਾਂ ਦੀ।
ਸੋਲਾਂ ਨਹੀਂ ਕਰ।
ਯਾਰ ਐ ਮੈਂ ਕਿਹਦੀ ਜੇਬ ਚੋਂ ਕੱਢ ਕੇ ਦੇ ਦਾਂ ਯਾਰ?
ਧੱਕਾ ਨਾ ਕਰ ਯਾਰ ਯਾਰ।
ਓਏ ਹੋਰ ਮੈਂ ਕੋਈ ਕੱਚਾ ਨਹੀਂ ਹੈਗਾ। ਉਹਦੀ ਝੋਲੀ ਚ ਬਾਹਰ ਰੱਸਾ, ਇਧਰ ਮੂੰਹ ਕਰ ਓਏ। ਚੱਕ, ਖੁਸ਼ ਹੈ? ਪੇਮੈਂਟ ਕਰ ਇਹਨੂੰ। ਉਹ ਕਿਵੇਂ ਬਈ ਲੱਖੀ, ਚੱਲਤੀ ਪੱਖੀ? ਮੈਂ ਕਦਾ ਡਿੱਕੀ ਜਾਣਾ।